ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਇੱਕ ਸਾਰ ਹੋਰ ਵਧਾਤੀ, ਪਰ ਬੰਦੀ ਸਿੰਘ ਕਦੋਂ ਦੇ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੇ ਤਾਂ ਉਹ ਨਹੀਂ ਛੱਡੇ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਤੇ ਇੱਥੇ ਕਾਨੂੰਨ ਕੀ ਕਰੂਗਾ? ਉਹਨਾਂ ਦੀ ਸਰਕਾਰ ਆ, ਉਹਨਾਂ ਦਾ ਰਾਜ ਆ, ਤੇ ਜਿਹਦਾ ਰਾਜ ਹੋਵੇ, ਜਿਹਦੀ ਸਰਕਾਰ ਹੋਵੇ, ਤੇ ਉਹਨੇ ਅਗਲੇ ਆਪਦੇ ਹਿਸਾਬ ਨਾਲ ਚਲਾਉਣਾ ਕੰਮ। ਇੱਥੇ ਤਾਂ ਆਪਣੇ ਇੱਕ ਆਗੂ ਆ ਜਿਹੜੇ, ਉਹ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਮੂੰਹ ਕਿੱਧਰ ਨੂੰ ਆ ਤੇ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਉਹ ਸਿਰਫ ਤੇ ਸਿਰਫ ਆਪ ਆਪਸੀ ਜਿਹੜਾ ਉਹ ਗੱਲਾਂ ਬਾਤਾਂ ਕਰਨ ਦੇ ਵਿੱਚ ਵਿਅਸਤ ਆ, ਨਾ ਕਿ ਇਹਨਾਂ ਮਾਮਲਿਆਂ ਦੇ ਵਿੱਚ। ਕਾਨੂੰਨੀ ਤੌਰ ਤੇ ਲੜਾਈ ਲੜੋ, ਪਰ ਕੀ ਤੁਹਾਨੂੰ ਲੱਗਦਾ ਕਿ ਜਿਹੜੇ ਬੰਦੀ ਸਿੰਘ ਆ ਕਾਨੂੰਨੀ ਤੌਰ ਤੇ ਜਿਹੜੇ ਸਜ਼ਾਵਾਂ ਵੀ ਕੱਟ ਚੁੱਕੇ ਆ ਆਪਦੀਆਂ, ਉਹ ਫੇਰ ਵੀ ਬਾਹਰ ਨਹੀਂ ਆ ਰਹੇ? ਤੇ ਫਿਰ ਕਿਤੇ ਨਾ ਕਿਤੇ ਸੋਚਣ ਦੀ ਗੱਲ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਦੇ ਉਹਨਾਂ ਦੇ ਸਾਥੀਆਂ ਤੇ ਉਹਨਾਂ ਦੇ ਹੋਰ ਸਾਥੀਆਂ, ਇਹ ਤਾਂ ਇੱਕ ਹਾਈਲਾਈਟ ਸਿਸਟਮ ਬਣ ਗਿਆ ਨਾ ਐਨਐਸਏ ਡਿਬੜੂਗੜ੍ਹ, ਤੇ ਇੱਕ ਨਾਰਮਲ ਲੈਵਲ ਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਦੇ ਜਿਹੜੇ ਨੌਜਵਾਨ ਸੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਾਂ ਹੋਰ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਛਡਾਇਆ ਤੱਕ ਨਹੀਂ ਗਿਆ ਜਾਂ ਉਹ ਬਾਹਰ ਤੱਕ ਨਹੀਂ ਆਏ ਹਜੇ, ਤੇ ਵੱਡੀਆਂ ਜੇਲ੍ਹਾਂ ਵਾਲੇ, ਵੱਡੀਆਂ ਸਜ਼ਾਵਾਂ ਵਾਲੇ ਕਿਵੇਂ ਆਉਣਗੇ? ਮਤਲਬ ਇਹ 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 ਸੋਚਣਾ ਪੈਣਾ ਕਿ ਨੌਜਵਾਨ ਵੀ ਇਹ ਨਾ ਮਤਲਬ ਸੋਚਣ ਕਿ ਬੰਦੀ ਸਿੰਘ ਆ ਜਿਹੜੇ ਪਹਿਲਾਂ ਅੰਦਰ ਬੈਠੇ ਆ ਉਹ ਬਾਹਰ ਆਉਣਗੇ, ਕੌਮ ਦੀ ਅਗਵਾਈ ਕਰਨਗੇ। ਉਹਨਾਂ ਨੇ ਜਿਹੜਾ ਆਪਦਾ ਫਰਜ਼ ਨਿਭਾਉਣਾ ਸੀ ਉਹਨਾਂ ਨੇ ਨਿਭਾ ਲਿਆ, ਫਰਜ਼ ਆ ਉਹਨਾਂ ਨੂੰ ਬਾਹਰ ਲਿਆਉਣ ਦਾ। ਸੋ ਉਹ ਇਹ ਗੱਲ ਕਹਿੰਦੇ ਆ ਕਿ ਜੇ ਰਾਜ ਦੀ ਗੱਲ ਕਰਾਂਗੇ, ਜੇ ਮਤਲਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਬੋਲਾਂਗੇ ਤਾਂ ਬੰਦੀ ਬਣਦੇ ਹੀ ਹੁੰਦੇ ਆ। ਇਹ ਇਹ ਉਹਨਾਂ ਦੀ ਸੋਚ ਆ, ਤੇ ਆਪਾਂ ਵੀ ਇਹੀ ਸੋਚ ਰੱਖੀਏ ਕਿ ਲੜਾਈ ਜਾਰੀ ਆ, ਲੜਨਾ ਜਿਵੇਂ ਮਰਜ਼ੀ ਆ, ਨੌਜਵਾਨ ਆਪਣੇ ਹਿਸਾਬ ਨਾਲ ਸੇਫ ਰਹਿ ਕੇ ਵੀ, ਜੋਸ਼ ਨਾਲ ਵੀ, ਹੋਸ਼ ਨਾਲ ਵੀ, ਸਾਰੀਆਂ ਸਿਸਟਮ ਨੂੰ ਤਹਿਤ ਰੱਖ ਕੇ, ਸੋਚ ਸਮਝ ਕੇ ਜਿਹੜਾ ਵੀ ਫੈਸਲਾ ਲੈਣਾ ਕੌਮ ਦੇ ਹਿੱਤ ਦੇ ਵਿੱਚ ਉਹ ਲੈਣਾ, ਆਪਣੇ ਹਿਸਾਬ ਨਾਲ ਲਓ। ਨੌਜਵਾਨ ਗਰਾਊਂਡ ਲੈਵਲ ਤੇ ਟੀਮਾਂ ਬਣਾ ਕੇ ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਵਿਚਰੋ ਤਾਂ ਕਿ ਆਉਣ ਵਾਲਾ ਜਿਹੜੇ ਸਿਸਟਮ ਦਾ ਉਹ ਪਤਾ ਲੱਗ ਸਕੇ। ਸਰਕਾਰ ਨੇ, ਭਗਵੰਤ ਮਾਨ ਸਰਕਾਰ ਦਾ ਤਾਂ ਉਹ ਹਿਸਾਬ ਹੋ ਗਿਆ ਵੀ ਗੁੱਸਾ ਕੱਢਣਾ, ਗੁੱਸਾ ਤਾਂ ਆਖੇ ਲੋਕਾਂ ਤੇ ਸੀਗਾ ਕਿ ਆਖੇ ਜੀ ਵੋਟਾਂ ਕਿਉਂ ਆਏ ਪਾਈਆਂ, ਇੱਧਰ ਕਿਉਂ ਜਿਤਾਤੇ, ਤੇ ਗੁੱਸਾ ਕੱਢਣਾ ਬਦਲੀਆਂ ਕਰਕੇ ਐਨਐਸਏ ਵਧਾ ਕੇ। ਹੁਣ ਅਗਲੇ ਦੀ ਸਰਕਾਰ ਆ, ਅਗਲੇ ਦਾ ਰਾਜ ਆ, ਤੇ ਆਪਾਂ ਇਹ ਗੱਲ ਸੋਚਦੇ ਹਾਂ ਕਿ ਕਾਨੂੰਨ ਮੁਤਾਬਕ ਲੜਾਈ ਲੜਾਂਗੇ, ਤੇ ਕਾਨੂੰਨ ਉੱਥੇ ਕਿੱਥੇ ਚਲਿਆ ਜਾਂਦਾ ਜਦੋਂ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹ ਬਾਹਰ ਨਹੀਂ ਆ ਰਹੇ, ਉੱਥੇ ਕਾਨੂੰਨ ਦੀ ਕੀ ਗੱਲ ਕਰੋਗੇ? ਫਿਰ ਜਦੋਂ ਉੱਥੇ ਕਾਨੂੰਨ ਨਹੀਂ ਚੱਲਿਆ ਤੇ ਫਿਰ ਇੱਥੇ ਕਾਨੂੰਨ ਕੀ ਚੱਲੂਗਾ? ਸੋ ਮਸਲਾ ਇੱਥੇ ਇਹੀ ਆ ਕਿ ਕਾਨੂੰਨ ਜਿਹੜਾ ਉਹਨਾਂ ਨੇ ਆਪਦੇ ਹਿਸਾਬ ਨਾਲ ਚਲਾਉਣਾ, ਇੱਥੇ ਕਾਨੂੰਨ ਤੋਂ ਬਾਹਰ ਹੋ ਕੇ ਵੀ ਬਹੁਤ ਗੱਲਾਂ ਜਿਹੜੀਆਂ ਸਰਕਾਰ ਜਾਂ ਸਰਕਾਰਾਂ ਕਰ ਜਾਂਦੀਆਂ। ਤੇ ਆਪਣਾ ਮਕਸਦ ਸਿਰਫ ਤੇ ਸਿਰਫ ਇਹੀ ਆ ਕਿ ਜੋ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਆ ਤੇ ਜੋ ਆਪਾਂ ਸੱਚਾਈ ਦੇ ਰਾਹ ਤੇ ਚੱਲੇ ਆ, ਉਸੇ ਰਾਹ ਤੇ ਚੱਲਦੇ ਰਹੋ, ਸ਼ਾਂਤੀ ਨਾਲ, ਸਹਿਜ ਮਤੇ ਨਾਲ, ਜਿਵੇਂ ਵੀ ਠੀਕ ਲੱਗਦਾ ਚੱਲਦੇ ਰਹੋ ਬਸ। ਮੰਜ਼ਿਲ ਆਊਗੀ, ਅੱਜ ਨਹੀਂ ਆਊਗੀ ਕੱਲ੍ਹ ਆਊਗੀ, ਕੋਈ ਟਾਈਮ ਆਊਗਾ ਜਦੋਂ ਮੰਜ਼ਿਲ ਆਊਗੀ, ਕਿਤੇ ਨਾ ਕਿਤੇ ਆਊਗੀ। ਇਹ ਨਾ ਸੋਚੋ ਕਿ ਹਾਂ ਕੋਈ ਅੰਦਰੋਂ ਆਊਗਾ ਬਾਹਰ, ਉਹ ਕੌਮ ਦੀ ਅਗਵਾਈ ਕਰੂਗਾ ਤੇ ਫਿਰ ਕੁਛ ਕਰਾਂਗੇ। ਸੋ ਉਹ ਵੀ ਆਉਣਗੇ ਬਾਹਰ, ਉਹਨਾਂ ਦੇ ਆਉਣ ਤੇ ਜੋ ਉਹਨਾਂ ਨੇ ਅਗਵਾਈ ਕਰਨੀ ਉਹ ਵੀ ਕਰਨਗੇ, ਤੇ ਨੌਜਵਾਨ ਜਿਹੜੇ ਲੱਗੇ ਹੋਏ ਆ ਉਹ ਵੀ ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਵਿਚਰਨ, ਜਿੱਥੇ ਕਿਤੇ ਵੀ ਕਮੀਆਂ ਲੱਗਦੀਆਂ ਕਿ ਸਿੱਖੀ ਤੋਂ ਬਹੁਤ ਲੋਕ ਆ ਜਿਹੜੇ ਉਹ ਮੁੱਖ ਕਿਉਂ ਮੋੜ ਰਹੇ ਆ, ਉਹ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਕੋਈ ਹੋਰ ਜਿਹੜੇ ਹੈਗੇ ਆ ਮਤਲਬ ਸੰਸਥਾਵਾਂ ਜਾਂ ਆਪਾਂ ਕਹਿ ਲਈਏ ਕਿ ਹੋਰ ਜਿਹੜੇ ਗਲਤ ਅਨਸਰ ਜਿਹੜੇ ਵੜੇ ਹੋਏ ਵੜੇ ਹੋਏ ਆ ਵਿੱਚ, ਉਹਨਾਂ ਤੋਂ ਕਿਵੇਂ ਸੁਚੇਤ ਰਿਹਾ ਜਾਵੇ, ਇਹ ਇਸ ਗੱਲ ਤੇ ਥੋੜਾ ਜਿਹਾ ਜ਼ੋਰ ਦਿਓ। ਸੋ ਜਿਵੇਂ ਵੀ ਹੋਊਗਾ ਆਉਣਗੇ, ਅੱਜ ਨਹੀਂ ਤਾਂ ਕੱਲ ਨੂੰ ਬਾਹਰ ਆਉਣਗੇ, ਪਰਸੋਂ ਬਾਹਰ ਆਉਣਗੇ, ਜਿਵੇਂ ਕਿਵੇਂ ਵੀ ਸੋਸ਼ਲ ਮੀਡੀਆ ਤੇ ਗਰਾਊਂਡ ਲੈਵਲ ਤੇ ਜਿਵੇਂ ਵੀ ਮੁੱਦਾ ਉਭਾਰਿਆ ਜਾਂਦਾ, ਉਭਾਰਨ ਦੀ ਲੋੜ ਹੈ। ਵੱਧ ਤੋਂ ਵੱਧ ਬੰਦੀ ਸਿੰਘਾਂ ਦੀ ਵੀ ਜਿਹੜੇ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆ, ਤੇ ਜਿਹੜੇ ਐਨ ਐਸ ਏ ਦੇ ਅਧੀਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਸਾਥੀ ਕੁਲਵੰਤ ਸਿੰਘ ਰਾਓਕੇ, ਗੁਰਮੀਤ ਬੁੱਕਣ ਵਾਲਾ ਤੇ ਹੋਰ ਜਿੰਨੇ ਵੀ ਸਾਥੀ ਆ ਦਲਜੀਤ ਕਲਸੀ ਵੀਰ ਵਰਗੇ, ਤੇ ਉਹਨਾਂ ਲਈ ਵੀ ਬੋਲੋ। ਤੇ ਜਿਹੜੇ ਹੋਰ ਨੌਜਵਾਨ ਆ ਜਿਹੜੇ ਇਸੇ ਇਹਨਾਂ ਮਸਲਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ